ਕੁਝ BDPO'S ਅਤੇ ਕੁਝ ਸਰਪੰਚਾਂ ਵੱਲੋਂ ਅਧਿਕਾਰੀਆਂ ਨਾਲ ਮਿਲੀ ਭਗਤ ਕਰਕੇ ਸਰਕਾਰੀ ਖਾਤੇ ਵਿੱਚੋਂ ਚੈੱਕਾਂ ਰਾਹੀਂ ਕਰੀਬ 121 ਕਰੋੜ ਰੁਪਏ ਕਢਵਾ ਕੇ ਹੜੱਪਣ ਦਾ ਮਾਮਲਾ ਆਇਆ ਸਾਹਮਣੇ। ਲੁਧਿਆਣਾ ਬਲਾਕ ਦੇ ਕਈ ਪਿੰਡਾਂ ਦੀ ਇਸ ਵੱਡੇ ਭ੍ਰਿਸ਼ਟਾਚਾਰ ਵਿਰੁੱਧ ਸ਼ਿਕਾਇਤਾਂ ਦੀ ਕਿਤੇ ਸੁਣਵਾਈ ਨਹੀਂ ਹੋਈ, ਨਾ ਹੀ ਪੰਚਾਇਤ ਮੰਤਰੀ ਨੇ ਕੋਈ ਕਾਰਵਾਈ ਕੀਤੀ। ਕੁਝ ਵਿਅਕਤੀਆਂ ਵੱਲੋਂ ਇਹ ਆਰੋਪ ਲਗਾਏ ਗਏ ਤੇ ਮੀਡੀਆ ਰਾਹੀਂ ਇਸ ਵੱਡੇ ਘਪਲੇ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣ ਲਈ ਪ੍ਰੈਸ ਕਾਨਫਰੰਸ ਕੀਤੀ ਗਈ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਮੈਂ ਸੁਖਪਾਲ ਸਿੰਘ ਗਿੱਲ ਜੀ। ਜਿਹੜੀ ਅੱਜ ਆ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹਦਾ ਮਕਸਦ ਮੇਨ ਇਹ ਆ ਵੀ ਅਸੀਂ 120 ਕਰੋੜ 87 ਲੱਖ ਰੁਪਏ ਦੀ ਇੱਕ ਰਿਪੋਰਟ ਆ ਵਿਭਾਗ ਦੀ, ਜਿਹੜੀ ਕਿ ਬਲਾਕ ਲੁਧਿਆਣਾ 2 ਜ਼ਿਲ੍ਹਾ ਲੁਧਿਆਣਾ ਨਾਲ ਸੰਬੰਧਿਤ ਆ। ਅਸੀਂ ਇਹ ਅੱਜ ਰਿਪੋਰਟ ਲੈ ਕੇ ਮਾਨਯੋਗ ਮੀਡੀਆ ਦੇ ਸਾਹਮਣੇ ਪੇਸ਼ ਹੋਏ ਆ ਵੀ ਤਾਂ ਕਿ ਇਹ ਜਿਹੜੀ ਇਹਦੀ ਸੱਚਾਈ, ਗਬਨ ਦੀ ਸੱਚਾਈ, ਵੱਡੇ ਬਹੁਤ ਕਰੋੜੀ ਗਬਨ ਦੀ ਸੱਚਾਈ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾ ਸਕੀਏ, ਕਿਉਂਕਿ ਇਹਦੇ ਸੰਬੰਧ ਵਿੱਚ ਅਸੀਂ ਦੋ ਚਿੱਠੀਆਂ ਸਰਦਾਰ ਤਰਨਪ੍ਰੀਤ ਸਿੰਘ ਸੌਦ, ਸਾਡੇ ਬਹੁਤ ਹੀ ਮਾਨਯੋਗ ਪੰਚਾਇਤ ਮੰਤਰੀ ਨੇ, ਉਹਨਾਂ ਨੂੰ ਲਿਖ ਚੁੱਕੇ ਹਾਂ। ਉਹਨਾਂ ਵੱਲੋਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜੀ ਪੜਤਾਲ ਲਾਈ ਸੀ, ਰੈਗੂਲਰ ਪੜਤਾਲ ਲਾਈ ਸੀ ਵਿਭਾਗ ਵੱਲੋਂ ਆਰਸੀ ਨਈਅਰ ਸਾਹਿਬ ਕੋਲੇ, ਸਾਨੂੰ ਪਤਾ ਲੱਗਿਆ ਉਹ ਵੀ ਨਈਅਰ ਸਾਹਿਬ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਕਰਨੀ ਨਹੀਂ, ਕਰਕੇ ਉਹਨਾਂ ਨੇ 15 ਮਹੀਨੇ ਆਪਣੇ ਕੋਲੇ ਉਹ ਫਾਈਲ ਦੱਬੀ ਰੱਖੀ। ਹੁਣ ਤੱਕ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹਦਾ ਨਾ ਰਿਜ਼ਲਟ ਨਿਕਲਦਾ ਦੇਖ ਕੇ, ਦੋਸ਼ੀਆਂ ਨੂੰ ਸਜ਼ਾ ਨਾ ਮਿਲਦੀ ਦੇਖ ਕੇ ਅਸੀਂ ਮੀਡੀਆ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਇਹ ਬੇਨਤੀ ਕਰਨ ਲਈ ਆਏ ਹਾਂ ਵੀ ਜਨਾਬ, ਜਿਵੇਂ ਤੁਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਸ ਤਰ੍ਹਾਂ ਇੱਕ ਯੁੱਧ ਕਰਪਸ਼ਨ ਦੇ ਖਿਲਾਫ ਵੀ ਸ਼ੁਰੂ ਕੀਤਾ ਜਾਵੇ ਤੇ ਉਹਦੀ ਜਿਹੜੀ ਸ਼ੁਰੂਆਤ ਆ ਉਹਦੀ ਬਲਾਕ ਲੁਧਿਆਣਾ 2 ਜ਼ਿਲ੍ਹਾ ਲੁਧਿਆਣਾ ਤੋਂ ਕੀਤੀ ਜਾਵੇ, ਤਾਂ ਕਿ ਇਹ ਬਹੁਤ ਕਰੋੜੀ ਗਬਨ ਇੱਕ ਇਹੀ ਨਹੀਂ, ਇਹਦੇ ਨਾਲ ਸੰਬੰਧਿਤ ਹੋਰ ਵੀ ਬਹੁਤ ਜ਼ਿਆਦਾ ਉੱਥੇ ਗਬਨ ਦੇ ਮਿਲਣ ਦੇ ਆਸਾਰ ਨੇ। ਇਸ ਕਰਕੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੀਡੀਆ ਰਾਹੀਂ ਬਾਰ-ਬਾਰ ਇਹੀ ਬੇਨਤੀ ਕਰੂੰਗਾ ਵੀ ਸਾਨੂੰ ਤੁਹਾਡੇ ਤੇ ਪੂਰਾ ਮਾਣ ਵਿਸ਼ਵਾਸ ਆ, ਸਾਨੂੰ ਪੂਰੀ ਉਮੀਦ ਆ ਕਿ ਜਿਸ ਤਰ੍ਹਾਂ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਤੇ ਕਰਪਸ਼ਨ ਦੇ ਖਿਲਾਫ ਵੀ ਇਸ ਤਰ੍ਹਾਂ ਹੀ ਆਵਾਜ਼ ਉਠਾਉਂਦੇ ਹੋਏ 120 ਕਰੋੜ 87 ਲੱਖ ਦੇ ਵਿੱਚ ਜਿਹੜੇ ਜ਼ਿੰਮੇਵਾਰ ਦੋਸ਼ੀ ਨੇ, ਉਹਨਾਂ ਤੋਂ ਜਿਹੜੇ ਰਿਕਾਰਡ ਉਹ ਲੁਕੋਈ ਬੈਠੇ ਨੇ, ਗਬਨ ਤੇ ਬਾਅਦ ਖੁਰਦ-ਬੁਰਦ ਕਰੀ ਬੈਠੇ, ਉਹ ਰਿਕਾਰਡ ਰਿਕਵਰ ਕਰਾਓਗੇ ਤੇ ਇਸ ਕੇਸ ਦੀ ਸਪੈਸ਼ਲ ਤੌਰ ਤੇ ਈਡੀ ਤੋਂ ਜਾਂਚ ਕਰਾਓਗੇ। ਮੇਰਾ ਮਕਸਦ ਸਿਰਫ ਇਹੀ ਸੀਗਾ, ਕਰਪਸ਼ਨ ਨੂੰ ਉਜਾਗਰ ਕਰਨਾ, ਕਿਉਂਕਿ ਜਿਹੜਾ ਇਹ ਪੈਸਾ ਵਾ, ਇਹ ਸਰਕਾਰੀ ਪੈਸਾ, ਸਾਡੇ ਲੋਕਾਂ ਦਾ, ਸਾਡੇ ਟੈਕਸ ਦਾ ਪੈਸਾ ਵਾ। ਇਹ ਪੈਸਾ ਜੇ ਰਿਕਵਰ ਹੁੰਦਾ ਤਾਂ ਲੋੜਵੰਦਾਂ ਦੇ ਕਿਤੇ ਕੰਮ ਆ ਸਕਦਾ, ਸਰਕਾਰ ਦੇ ਕੰਮ ਆ ਸਕਦਾ, ਸਰਕਾਰ ਦੇ ਖਜ਼ਾਨੇ ਚ ਆ ਸਕਦਾ। ਇਹਦੇ ਵਿੱਚ ਮੇਰਾ ਨਿੱਜੀ ਕੋਈ ਹਿੱਤ ਨਹੀਂ ਹੈ। ਇਸ ਕਰਕੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਮੈਂ ਇਸ ਚੀਜ਼ ਨੂੰ ਤਰਜੀਹ ਦੇ ਉੱਤੇ ਲਿਆ ਜਾਵੇ।
ਤੇ ਕਿੰਨੇ ਕੁ ਪਿੰਡ ਹੈਗੇ ਨੇ ਇਹਦੇ ਵਿੱਚ ਸ਼ਾਮਲ?
ਇਹ 6 ਪਿੰਡਾਂ ਦਾ ਮਸਲਾ ਜੀ, ਬਲਾਕ ਲੁਧਿਆਣਾ 2 ਜ਼ਿਲ੍ਹਾ ਲੁਧਿਆਣਾ ਦੇ ਨਾਲ 6 ਪਿੰਡਾਂ ਦਾ ਮਸਲਾ ਜੀ।
ਤੇ ਇਹਦੇ ਵਿੱਚ
ਚਾਰਜਸ਼ੀਟ ਕਿਹਦੇ ਤੇ ਹੋਈ ਹੈ, ਕਿੰਨਾ ਤੇ ਹੋਈ ਹੈ ਚਾਰਜਸ਼ੀਟ?
ਚਾਰਜ ਸ਼ੀਟ ਹੋਈ ਆ ਜੀ 120 ਕਰੋੜ 87 ਲੱਖ ਦੇ ਗਬਨ ਦੇ ਵਿੱਚ ਜਿਹੜੇ ਬੰਦੇ ਦੋਸ਼ੀ ਮਹਿਕਮੇ ਨੇ ਆਪਣੀ ਰਿਪੋਰਟ 'ਚ ਦੋਸ਼ੀ ਦਿੱਤੇ, ਕਰਾਰ ਦਿੱਤੇ ਨੇ ਜੀ ਉਹਨਾਂ ਨੂੰ।
ਕੌਣ ਕੌਣ ਅਧਿਕਾਰੀ, ਕਿਹੜੇ ਕਿਹੜੇ ਸ਼ਾਮਲ ਨੇ ਇਹਦੇ ਵਿੱਚ?
ਇਹਦੇ ਵਿੱਚ ਸਿਮਰਤ ਕੌਰ, ਸ਼੍ਰੀਮਤੀ ਸਿਮਰਤ ਕੌਰ ਬੀਡੀਓ ਆ ਜੀ, ਸ਼੍ਰੀਮਤੀ ਰੁਪਿੰਦਰਜੀਤ ਕੌਰ ਬੀਡੀਓ ਆ ਜੀ, ਸ੍ਰੀ ਗੁਰਪ੍ਰੀਤ ਸਿੰਘ ਮੰਗਟ ਤੇ ਸ੍ਰੀ ਗੁਰਪ੍ਰੀਤ ਸਿੰਘ ਦੂਸਰੇ, ਉਹਨਾਂ ਦਾ ਮਤਲਬ ਦੋ ਬੀਡੀਓ ਸਾਹਿਬਾਨ ਇਹ ਨੇ ਜੀ। ਉਸ ਤੋਂ ਬਾਅਦ ਗੁਰਮੇਲ ਸਿੰਘ ਪੰਚਾਇਤ ਸਕੱਤਰ ਨੇ ਜੀ। ਔਰ ਉਸ ਤੋਂ ਬਾਅਦ ਮਤਲਬ ਹਰਜੀਤ ਸਿੰਘ ਮਲਹੋਤਰਾ।
ਕਿੰਨੇ ਕੁ ਬੰਦੇ ਇਨਵੋਲਵ ਹੋਣਗੇ ਅੰਦਾਜ਼ਾ ਇਹ?
ਇਹ 'ਚ ਤਕਰੀਬਨ ਬੰਦੇ ਜੇ ਆਪਾਂ ਲਾਈਏ ਪੰਚਾਇਤ ਸੈਕਟਰੀ ਤੇ ਕੁੱਲ ਮਿਲਾ ਕੇ ਇਹ ਜਿਵੇਂ 4-5 ਪੰਚਾਇਤ ਸੈਕਟਰੀ, ਮੇਨ ਸੈਕਟਰੀ ਤਿੰਨ ਨੇ ਜੀ, ਜਿਨ੍ਹਾਂ ਨੇ ਮੇਨ ਵੱਡਾ ਕੰਮ ਕੀਤਾ ਹੋਇਆ ਜੀ। ਵਿੱਚੋਂ ਬਾਕੀ ਬੰਦੇ ਵੀ ਨਿਰਦੋਸ਼ ਵੀ ਨੇ ਇਹਦੇ ਵਿੱਚ, ਤੇ ਜਿਹੜੇ ਬੀਡੀਓ ਨੇ ਉਹ ਚਾਰ ਬੀਡੀਓ ਨੇ ਜੀ। ਇਹ ਕੁੱਲ ਮਿਲਾ ਕੇ ਜਦੋਂ ਇਹ ਅਸਲ ਦੇ ਵਿੱਚ ਕੀ ਹੈ, ਜਦ ਤੱਕ ਪੂਰਾ ਰਿਕਾਰਡ ਨਹੀਂ ਮਿਲਦਾ, ਉਹ ਉਹਦੇ ਵਿੱਚੋਂ ਕਲੀਅਰ ਹੋਣਾ ਵੀ ਹੋਰ ਕਿਹਦੀ ਕਿਹਦੀ ਇਨਵੋਲਵਮੈਂਟ ਹੈ।
ਮਿਸਟਰ ਸੰਧੂ ਦਾ ਕੀ ਰੋਲ ਹੈ?
ਮਿਸਟਰ ਸੰਧੂ ਨੇ ਸਾਡੇ ਮਹਿਕਮੇ ਦੇ ਬਹੁਤ ਹੀ ਇਮਾਨਦਾਰ ਅਫਸਰ ਸੀਗੇ। ਉਹਨਾਂ ਨੇ ਨਿੱਜੀ ਇੰਟਰਸਟ ਲੈ ਕੇ ਜਿਹੜੀ ਆ ਪੜਤਾਲ ਰਿਪੋਰਟ ਆ, ਉਹ ਸੰਧੂ ਸਾਹਿਬ ਨੇ ਖੁਦ ਤਿਆਰ ਕੀਤੀ ਹੋਈ ਆ ਰਿਪੋਰਟ ਆ। ਉਹ ਜੇ ਉਹ ਇਹ ਚੀਜ਼ ਨੂੰ ਨਾ ਚੱਕਦੇ, ਸ਼ਾਇਦ ਇਹ ਚੀਜ਼ ਕਦੇ ਅੱਜ ਮੈਂ ਇੱਥੇ ਨਾ ਹੁੰਦਾ ਤੇ ਇਹ ਰਿਪੋਰਟ ਮੇਰੇ ਹੱਥ 'ਚ ਨਾ ਹੁੰਦੀ। ਇਹ ਸੰਧੂ ਸਾਹਿਬ ਦੀ ਇਮਾਨਦਾਰੀ ਦੀ ਦੇਣ ਆ ਵੀ ਇਹ ਰਿਪੋਰਟ ਅੱਜ ਸਾਡੇ ਹੱਥਾਂ 'ਚ ਆ ਤੇ ਸਾਡੇ ਸਾਹਮਣੇ।
ਇੱਕ ਤੁਸੀਂ ਰਾਜਾ ਸੰਧੂ ਦਾ ਨਾਮ ਲੈ ਰਹੇ, ਉਹ ਕੌਣ ਨੇ ਇਹਦੇ ਵਿੱਚ, ਉਹਨਾਂ ਦੀ ਕੀ ਇਨਵੋਲਵਮੈਂਟ ਹੈ?
ਦੇਖੋ ਜੀ, ਮੈਂ ਉਹਨਾਂ ਨੂੰ ਇੰਨਾ ਕੁ ਜਾਣਦਾ ਵੀ ਉਹ ਸਾਡੇ ਕੋਲੇ ਆਉਂਦੇ ਹੁੰਦੇ ਸੀ ਐਜ ਏ ਠੇਕੇਦਾਰ, ਵੀ ਮੈਂ ਠੇਕੇਦਾਰ ਹਾਂ, ਵੀ ਸਾਡੇ ਨਾਲ ਰਲ ਕੇ ਪੰਚਾਇਤਾਂ ਦੇ ਵਿੱਚ ਕੰਮ ਕਰੋ। ਉਹ ਜਿੰਨਾ ਹੁਣ ਇਹ ਪੈਸਾ ਨਿਕਲਿਆ, ਜੋ ਵੀ ਨਿਕਲਿਆ ਕਰਿਆ, ਉਹ ਜਿਹੜੀਆਂ ਫਰਮਾਂ ਨੂੰ ਗਿਆ, ਉਹਨਾਂ ਫਰਮਾਂ ਨੂੰ ਚਲਾਉਣ ਵਾਲੇ ਉਹ ਸੀ। ਹੁਣ ਉਹ ਫਰਮਾਂ ਉਹਨਾਂ ਦੇ ਨਾਮ ਤੇ ਨੇ ਜਾਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਨੇ, ਕਿਵੇਂ ਨੇ, ਇਹ ਜਾਂਚ ਦਾ ਵਿਸ਼ਾ। ਇਹ ਜਦੋਂ ਮੈਂ ਤਾਂ ਹੀ ਤਾਂ ਕਹਿੰਦਾ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੇ ਇਸ ਜਾਂਚ ਨੂੰ ਈਡੀ ਨੂੰ ਭੇਜਦੇ ਨੇ, ਜਾਂਚ ਦੌਰਾਨ ਇਹ ਸਾਰਾ ਕੁਝ ਸਾਹਮਣੇ ਆਊਗਾ ਵੀ।
ਤੇ ਕੋਈ ਅਲਟੀਮੇਟਮ ਦੇ ਰਹੇ ਹੋ ਅੱਜ ਕੋਈ ਕਿ ਇੰਨੀ ਦੇਰ ਤੱਕ ਜੇ ਕਾਰਵਾਈ ਨਹੀਂ ਹੁੰਦੀ, ਤੁਹਾਡਾ ਅਗਲਾ ਰਣਨੀਤੀ ਕੀ ਬਣੇਗੀ?
ਸਰ ਦੇਖੋ, ਅਸੀਂ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ, ਅਸੀਂ ਰਣਨੀਤੀ ਕਾਹਦੀ ਬਣਾਵਾਂਗੇ ਜੀ? ਸਰਕਾਰ ਦਾ ਪੈਸਾ, ਸਰਕਾਰ ਖਾਤਰ ਆਏ ਆ, ਨਿੱਜੀ ਕੋਈ ਸਵਾਰਥ ਨਹੀਂ ਹੈ ਸਰਕਾਰ ਤੋਂ। ਮੈਂ ਤਾਂ ਇਹ ਚਾਹੂੰਗਾ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਤੇ ਵੈਸੇ ਹੀ ਰਹਿਮ ਕਰਨਾ ਚਾਹੀਦਾ ਵੀ ਇੱਕ ਬੰਦਾ ਸਰਕਾਰ ਦੀ ਖਾਤਰ ਲੜ ਰਿਹਾ, ਸਰਕਾਰ ਦੀ ਡਿਊਟੀ ਨਿਭਾ ਰਿਹਾ, ਤੇ ਉਹਨਾਂ ਨੂੰ ਮੈਨੂੰ ਇਹ ਗੱਲ ਆ ਕਹਿਣ ਦੀ ਲੋੜ ਹੀ ਨਾ ਪਵੇ ਵੀ ਮੈਂ ਐਂ ਕਰੂੰਗਾ ਜਾਂ ਕਰੂੰਗਾ। ਸੋ ਮੈਂ ਮੀਡੀਆ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਉਮੀਦ ਕਰਦਾ ਵੀ ਉਹ ਖੁਦ ਹੀ ਇਸ ਚੀਜ਼ ਦੇ ਵਿੱਚ ਸਾਨੂੰ ਬਹੁਤ ਇਨਸਾਫ ਦੇਣਗੇ ਤੇ ਇਹਦੀ ਪੜਤਾਲ ਈਡੀ ਨੂੰ ਲਾਉਣਗੇ।
ਤੁਸੀਂ ਰਾਜਾ ਸੰਧੂ ਦੀ ਬਾਤ ਕੀਤੀ ਹੈ ਕਿ ਵੀ ਜਿਹੜੇ ਇੱਥੇ ਰਹਿੰਦੇ ਆ, ਚੰਡੀਗੜ੍ਹ ਸਾਈਡ ਰਹਿੰਦੇ ਆ, ਠੀਕ ਹੈ।
ਜੀ।
ਇਹ ਲੁਧਿਆਣਾ ਦੇ ਇਲਾਵਾ ਕਿਆ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਇਸ ਸਾਈਡ ਵੀ ਕਿਤੇ ਪੰਚਾਇਤਾਂ ਦੇ ਜਿਹੜੇ
ਹੋਰ ਵੀ ਕਈ ਪਾਸੇ ਨਿਕਲੂਗਾ ਸਾਰੇ, ਜਾਂਚ ਦਾ ਵਿਸ਼ਾ ਸਰ ਜਦੋਂ ਸਾਹਮਣੇ ਆਊਗਾ, ਬਹੁਤ ਕੁਝ ਸਾਹਮਣੇ ਆਊਗਾ।
ਤੇ ਪੁਲਿਸ ਕੋਲ ਕੰਪਲੇਂਟ ਕੀਤੀ ਤੁਸੀਂ ਇਸ ਰਿਗਾਰਡਿੰਗ?
ਸਰ, ਇਸ ਸੰਬੰਧੀ ਪੁਲਿਸ ਕੋਲੇ ਕੰਪਲੇਂਟ ਕਰਨਾ ਮੇਰੀ ਤੁਕ ਤਾਂ ਨਹੀਂ ਬਣਦੀ, ਕਿਉਂਕਿ ਡਿਪਾਰਟਮੈਂਟ ਦਾ ਕੇਸ ਆ ਜੀ। ਡਿਪਾਰਟਮੈਂਟ ਨੇ ਰੈਗੂਲਰ ਇਨਕੁਆਇਰੀ ਲਾਈ ਸੀ, ਜਿਹਨੂੰ ਇਨਕੁਆਇਰੀ ਅਫਸਰ ਨੇ 15 ਮਹੀਨੇ ਦੱਬੀ ਰੱਖਿਆ ਤੇ 15 ਮਹੀਨੇ ਦੱਬਣ ਤੋਂ ਬਾਅਦ ਅੱਜ ਉਹ ਕਹਿੰਦੇ ਜਵਾਬ ਦੇਗਾ ਇਨਕੁਆਇਰੀ ਕਰਨ ਤੋਂ। ਇਹਦਾ ਕੀ ਮਕਸਦ ਹੁੰਦਾ? 15 ਮਹੀਨੇ ਇਸ ਚੀਜ਼ ਨੂੰ ਸਾਬਤ ਕਰਨ ਵਾਸਤੇ 15 ਮਹੀਨੇ ਤਾਂ ਕੋਈ ਜ਼ਰੂਰਤ ਨਹੀਂ ਸੀ। ਗ੍ਰਾਮ ਪੰਚਾਇਤ ਦੇ ਰਿਕਾਰਡ ਲਏ ਜਾਂਦੇ, ਉਹਨੂੰ ਘੋਖਿਆ ਜਾਂਦਾ ਤੇ ਰਿਪੋਰਟ ਦਿੱਤੀ ਜਾ ਸਕਦੀ ਸੀ, ਪਰ 15 ਮਹੀਨੇ ਦੀ ਰਿਪੋਰਟ ਨਾ ਦੇ ਕੇ ਅੱਜ ਇਨਕੁਆਇਰੀ ਨੂੰ ਛੱਡ ਦੇਣਾ ਤਾਂ ਇਹ ਸਮਝੋ ਬਾਹਰ ਗੱਲ।
ਤੁਸੀਂ ਆਪਣੇ ਵੱਲੋਂ ਸਰਕਾਰ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ?
ਮੈਂ ਪੰਜਾਬ ਸਰਕਾਰ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਦੇਖੋ, ਅੱਜ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹ 'ਚ ਲੋਕ ਤੁਹਾਡੇ ਤੋਂ ਬਹੁਤ ਖੁਸ਼ ਨੇ, ਤੁਹਾਡੀਆਂ ਹੋਰ ਵੀ ਕਈ ਕਾਰਵਾਈਆਂ ਤੋਂ ਲੋਕ ਖੁਸ਼ ਨੇ, ਅਸੀਂ ਵੀ ਖੁਸ਼ ਹਾਂ। ਸੋ ਅਸੀਂ ਅੱਜ ਇਹ ਉਮੀਦ ਕਰਦੇ ਹਾਂ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਕੇਸ ਵੱਲ ਵਿਸ਼ੇਸ਼ ਧਿਆਨ ਦੇਣ। ਜਿਹੜੇ ਬੰਦੇ ਇਸ ਟਾਈਮ ਤੁਹਾਡੇ ਪਰਛਾਵੇਂ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਰਹਿ ਕੇ ਇਹ ਚੀਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਪਿੱਛੇ ਹਟਾਉਂਦੇ ਹੋਏ ਇਹਦੀ ਕੇਸ ਦੀ ਜਿਹੜੀ ਪੜਤਾਲ ਆ, ਉਹ ਸਪੈਸ਼ਲ ਕਿਸੇ ਈਡੀ ਦੇ ਇਮਾਨਦਾਰ ਅਫਸਰ ਨੂੰ ਦੇ ਕੇ ਕਰਾਈ ਜਾਵੇ ਤੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਤੇ ਕਰਪਸ਼ਨ ਦੇ ਵਾਸਤੇ ਉਹਨਾਂ ਨੇ ਇੱਕ ਨੰਬਰ ਵੀ ਜਾਰੀ ਕੀਤਾ, ਈਮੇਲ ਤੁਸੀਂ ਕੀਤੀ, ਉਹਨਾਂ ਦਾ ਅਪਰੋਚ ਕੀਤੀ ਸੀਐਮ ਸਾਹਿਬ ਤੋਂ ਹਜੇ ਤੱਕ ਕੋਈ?
ਸਰ, ਮੈਨੂੰ ਤਾਂ ਉਹਨਾਂ ਤੱਕ ਕਰਨ ਦੀ ਤਾਂ ਲੋੜ ਪਵੇ ਜਿਹਦੇ 'ਚ ਕੁਝ ਹੋਇਆ ਨਾ ਹੋਵੇ। ਇਹ ਤਾਂ ਸਾਕਸ਼ਾਤ ਮਹਿਕਮੇ ਦੀ ਰਿਪੋਰਟ ਸਾਡੇ ਸਾਹਮਣੇ ਆ। ਮਹਿਕਮਾ ਹੀ ਕਹਿ ਰਿਹਾ 100, ਉਹ ਆਪਣੀ ਚਾਰਜ ਸ਼ੀਟ ਦੇ ਵਿੱਚ, ਰਿਪੋਰਟ ਦੇ ਵਿੱਚ ਤਾਂ ਕਹਿ ਹੀ ਰਿਹਾ, ਉਹ ਉਹਨਾਂ ਨੇ ਜਾਰੀ ਚਾਰਜ ਸ਼ੀਟ ਦੇ ਵਿੱਚ ਵੀ ਕਹਿ ਰਿਹਾ ਵੀ ਇਹ ਦੋਸ਼ੀ ਨੇ ਜੀ।
ਪਰ ਉਹਨਾਂ ਦੀ ਨੌਲੇਜ ਤਾਂ ਉਹਨਾਂ ਦੀ ਨੌਲੇਜ ਵਿੱਚ ਕਿਸ ਤਰ੍ਹਾਂ ਪਏਗੀ? ਉਹ ਤੁਸੀਂ ਦੱਸੋਗੇ ਨਾ, ਮੈਂ ਮੇਲ ਕਰੋਗੇ ਤਾਂ ਹੀ ਪਤਾ ਲੱਗੇਗਾ, ਜਾਂ ਤੁਸੀਂ ਮੀਡੀਆ ਹੀ ਮਾਧਿਅਮ ਰੱਖਿਆ?
ਸਰ, ਮੈਂ ਤੁਹਾਡਾ ਮਾਧਿਅਮ ਰੱਖਿਆ, ਮੈਨੂੰ ਉਮੀਦ ਆ ਵੀ ਤੁਹਾਡੇ ਜਰੀਏ ਜਿਹੜੀ ਮੇਰੀ ਆਵਾਜ਼ ਪਹੁੰਚਣੀ ਆ, ਉਹ ਸ਼ਾਇਦ ਹੋ ਸਕਦਾ ਮੇਰੇ ਲਿਖਣ ਨਾਲ ਨਾ ਪਹੁੰਚੇ ਮੀਡੀਆ ਰਾਹੀਂ।
ਜੀ ਜੀ
ਸਾਡੇ ਮਾਨਯੋਗ ਮੰਤਰੀ ਸਾਹਿਬ ਨੂੰ, ਬਹੁਤ ਭਲੇ ਇਨਸਾਨ ਨੇ ਮੈਂ ਨਹੀਂ ਕਹਿੰਦਾ ਵੀ ਮਾੜੇ ਨੇ, ਹੋ ਸਕਦਾ ਮੈਨੂੰ ਨਹੀਂ ਪਤਾ ਵੀ ਉਹਨਾਂ ਦੀ ਕੀ ਮਜਬੂਰੀ ਹੈ, ਹੋ ਸਕਦਾ ਅਫਸਰ ਉਹਨਾਂ ਨੂੰ ਸਹੀ ਜਾਣਕਾਰੀ ਨਾ ਦਿੰਦੇ ਹੋਣ, ਉਹ ਕਹਿੰਦੇ ਹੋਣ ਕਾਰਵਾਈ ਕਰਨ ਨੂੰ, ਹੋ ਸਕਦਾ ਅਫਸਰ ਨਾ ਕਰਦੇ ਹੋਣ, ਇਹਦੇ ਬਾਰੇ ਤਾਂ ਹੁਣ ਉਹ ਜਾਣਦੇ ਆ।
ਜੀ,
ਸੋ ਮੈਂ ਮਾਨਯੋਗ ਸਾਡੇ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਬੇਨਤੀ ਕਰਦਾ ਵੀ ਸਾਰੇ ਆਪਣੇ ਤੁਹਾਡੇ ਜ਼ਿਲ੍ਹੇ ਦਾ, ਨਿੱਜੀ ਜ਼ਿਲ੍ਹੇ ਦਾ ਇਹ ਕਰਪਸ਼ਨ ਦਾ ਕੇਸ ਆ, ਇਹਨੂੰ ਪਹਿਲ ਦੇ ਆਧਾਰ ਤੇ ਟਰੀਟ ਕੀਤਾ ਜਾਵੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਿਫਾਰਿਸ਼ ਕਰਕੇ ਇਸ ਕੇਸ ਦੀ ਪੜਤਾਲ ਈਡੀ ਨੂੰ ਭੇਜੀ ਜਾਵੇ।
ਐਡਵੋਕੇਟ ਦੀਪਕ ਨਜਰ ਹੈ, ਮੈਂ ਹਾਈ ਕੋਰਟ ਪ੍ਰੈਕਟਿਸ ਕਰਦਾ। ਜਿਸ ਤਰ੍ਹਾਂ ਗਿੱਲ ਸਾਹਿਬ ਨੇ ਸਾਰੀ ਗੱਲ ਕਲੀਅਰ ਕਰਤੀ ਹੈ ਕਿ ਬੜੀ ਲਾਰਜ ਸਕੇਲ ਤੇ ਸਕੈਂਡਲ ਹੋਇਆ ਹੈ। ਤੇ ਬਾਕੀ ਜਿਹੜੀ gross violation of rule and regulations ਹੈਗੀ ਹੈ, ਜੋ ਵੀ ਬਾਰ-ਬਾਰ ਟਾਈਮ ਐਂਡ ਅਗੇਨ ਜਾਂਦੇ ਰਹੇ ਨੇ, ਅਪਰੋਚ ਕਰਦੇ ਰਹੇ ਨੇ ਕੰਸਰਨ ਅਥਾਰਟੀਜ਼ ਨੂੰ, ਉਹ ਵੀ ਬਿਲਕੁਲ ਸਾਇਲੈਂਟ ਬੈਠੇ ਹੈ ਜੀ। ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਬਾਕੀ ਮੇਰਾ ਇਹ ਕਹਿਣਾ ਹੈ ਕਿ ਜੇ ਕੋਈ ਫਰਿਆਦੀ ਜਾਂਦਾ ਤੇ ਉਹਦੀ ਫਰਿਆਦ ਸੁਣ ਲੈਣੀ ਚਾਹੀਦੀ ਹੈ, ਜੋ ਇਹ ਮੰਗ ਕਰਦੇ ਆ ਰਿਕਾਰਡ ਦੀ, ਕਿਉਂਕਿ ਜਿਹੜੀ ਮਨੀ ਆ ਉਹ ਪਬਲਿਕ ਮਨੀ ਹੈ। ਜੇ ਉਹ ਰਿਕਵਰ ਹੋ ਜਾਂਦੀ ਹੈ, ਗਿਲਟੀ ਪਨਿਸ਼ ਹੋ ਜਾਂਦਾ, ਤੇ ਜਿਹੜਾ ਪੈਸਾ ਰਿਕਵਰ ਹੋਏਗਾ ਉਹ ਆਮ ਬੰਦੇ ਦੀ ਵੈਲਫੇਅਰ ਲਈ ਯੂਜ਼ ਹੋ ਸਕਦਾ ਹੈ। ਬਸ ਇਹੀ ਮੈਂ ਕਹਿਣਾ ਚਾਹੁੰਦਾ।
ਕੋਰਟ ਦੇ ਵਿੱਚ ਕੋਈ ਪ੍ਰੋਵੀਜ਼ਨ ਹੈਗੀ ਕਿ ਇਸ ਦੇ ਖਿਲਾਫ ਵੀ ਨਵੇਂ ਸਿਰੇ ਤੋਂ ਕੇਸ ਚੱਲ ਪਾਇਆ ਜਾ ਸਕੇ?
ਦੇਖੋ ਜੀ, ਕੇਸ ਤਾਂ ਪਾਇਆ ਜਾ ਸਕਦਾ, ਪਰ ਬਾਹਰ ਤਾਂ ਕੋਈ ਨਹੀਂ ਹੈ ਕੋਰਟ 'ਚ। We can approach court, but without record we can't.
ਨਹੀਂ, ਸਟੇ ਤਾਂ ਵਕੇਟ ਹੋ ਸਕਦੀ ਹੈ ਜੀ, ਸਟੇ।
ਸਰ, ਸਟੇ ਸਰਪੰਚਾਂ ਦਾ ਹੈਗਾ ਨਾ। We are talking about senior officials, ਜਿਨ੍ਹਾਂ ਦੀ ਮੇਨ ਰੋਲ ਹੈਗਾ ਜਾਂ ਪੈਸੇ ਨੂੰ ਅਬਸਰਵ ਕਰਨ ਦਾ, ਜਿਨ੍ਹਾਂ ਨੇ ਪੈਸਾ ਖੁਰਦ-ਬੁਰਦ ਕੀਤਾ ਹੈ ਆਪਣੇ ਪਰਸਨਲ ਬੈਨੀਫਿਟਸ ਲਈ। They are not before the court, only sarpanches are the court. So record ਮਿਲਣਾ ਚਾਹੀਦਾ so that we could be able to approach the court.
ਤੇ ਜਿਹੜੀ ਚਾਰਜ ਸ਼ੀਟ ਹੋਈ ਹੈ, ਇਹ ਬੀਡੀਪੀਓ ਦੇ ਖਿਲਾਫ ਹੋਈ ਹੈ? ਇਹਦੇ ਸਾਰੇ ਪਿੰਡਾਂ ਦੇ ਹੈਗੇ?
ਸਾਰੇ
BDPO and panchayat secretary, sarpanch, ਇਹਨਾਂ ਦੇ ਖਿਲਾਫ ਹੀ ਹੋਈ ਹੈ ਜੀ।
ਤਿੰਨਾਂ ਦੇ। ਤੇ ਕੋਈ ਥ੍ਰੈਟ ਵਗੈਰਾ ਤੁਹਾਨੂੰ ਆ ਰਹੀ ਹੈ ਕੁਛ ਇਸ ਤਰ੍ਹਾਂ ਦਾ? ਕਿਉਂਕਿ ਸਕੈਮ ਬਹੁਤ ਵੱਡਾ ਹੈ, ਜਿਸ ਤਰ੍ਹਾਂ ਦੱਸ ਰਹੇ ਤੁਸੀਂ।
ਦੇਖੋ ਸਰ, ਝੱਲਣ ਨੂੰ ਤਾਂ ਬਹੁਤ ਕੁਝ ਝੱਲਣਾ ਪੈਂਦਾ, ਪਰ ਮੈਂ ਕੋਈ ਜਦੋਂ ਜਦੋਂ ਮੇਰੇ ਕੋਲ ਕੋਈ ਸਬੂਤ ਹੀ ਨਹੀਂ, ਮੈਂ ਕਿਉਂ ਕਹਾਂ ਜੀ?
ਬੜਾ ਵੱਡਾ ਲੈਵਲ।
ਝੱਲਣਾ ਤਾਂ ਪੈਂਦਾ, ਸੁਣਨਾ ਤਾਂ ਪੈਂਦਾ ਹੀ ਹੈ।
ਥ੍ਰੈਟ ਨਹੀਂ ਆਇਆ ਹਜੇ।
ਹਾਂ, ਸੁਣਨਾ ਤਾਂ ਪੈਂਦਾ ਹੀ ਹੈ ਜੀ। ਜੋ ਸੁਣਦੇ ਆ ਉਹ ਜਿਹੜਾ ਜਿਸ ਚੀਜ਼ ਦਾ ਮੇਰੇ ਕੋਲ ਸਬੂਤ ਨਹੀਂ, ਮੈਂ ਉਹਨੂੰ ਕਿਵੇਂ ਕਹਿ ਦਾਂ ਜੀ?
ਸਰ, ਜਿਹੜਾ ਤੁਸੀਂ ਰਿਕਾਰਡ ਦਿਖਾ ਰਹੇ ਹੋ, ਇਹ ਅਫੀਸ਼ੀਅਲ ਰਿਕਾਰਡ ਹੈਗਾ ਸਰ?
ਬਿਲਕੁਲ ਅਫੀਸ਼ੀਅਲ ਰਿਕਾਰਡ ਆ ਜੀ, ਤੁਸੀਂ ਜਦੋਂ ਮਰਜ਼ੀ ਜਾ ਕੇ।
ਇਹ ਜਿਹੜਾ ਤੇ ਇਹ ਸਬੂਤ ਨਹੀਂ ਮੰਨਦੇ ਆਪਾਂ?
ਹਾਂਜੀ, ਨਹੀਂ, ਇਹਦੇ ਬਿਹਾਫ ਤੇ ਅਸੀਂ ਕੋਰਟ 'ਚ ਗਏ ਆ ਜੀ।
ਜਿਹੜਾ ਇਹ ਸਬੂਤ ਨਹੀਂ ਮੰਨਦੇ ਆਪਾਂ?
ਅਸੀਂ ਖੁਦ ਪਾਰਟੀ ਬਣੇ ਆ ਉਸ ਕੇਸ ਦੇ ਵਿੱਚ ਜਿਹੜੇ ਇਹਨਾਂ ਨੇ ਸਟੇ ਲਈ ਆ। ਉਹਦੇ ਵਿੱਚ ਮੈਂ, ਵਕੀਲ ਸਾਹਿਬ, ਅਸੀਂ ਖੁਦ ਪਾਰਟੀ ਬਣੇ ਆ ਉਸ ਕੇਸ ਦੇ ਵਿੱਚ ਜਾ ਕੇ। ਜਿਹੜੀ ਉਹ ਸਟੇ ਹੋਈ ਆ, ਉਹ ਸਰਪੰਚਾਂ ਨੇ ਲਈ ਆ, ਨਾ ਕਿ ਅਧਿਕਾਰੀ ਤੇ ਕਰਮਚਾਰੀਆਂ ਨੇ ਲਈ ਆ। ਜਿਹੜਾ ਰਿਕਾਰਡ ਆ, ਕਿਉਂਕਿ ਸਰਪੰਚੀ ਗ੍ਰਾਮ ਪੰਚਾਇਤਾਂ ਖਤਮ ਹੋ ਗਈਆਂ ਸੀ, ਪ੍ਰਬੰਧਕ ਆ ਗਏ ਸੀ। ਗ੍ਰਾਮ ਪੰਚਾਇਤਾਂ ਤੋਂ ਰਿਕਾਰਡ ਪ੍ਰਬੰਧਕਾਂ ਨੇ ਆਪਦੇ ਹੈਂਡਓਵਰ ਕਰ ਆਪਣੇ ਹੱਥ 'ਚ ਲੈਣਾ ਸੀ। ਉਸ ਤੋਂ ਬਾਅਦ ਉਹਨੇ ਹੈਂਡਓਵਰ ਕਰਨਾ ਸੀ ਨਵੇਂ ਸਰਪੰਚਾਂ ਨੂੰ। ਸਰਪੰਚਾਂ ਵਾਲਾ ਰੋਲ ਹੀ ਪਿਛਲੇ ਸਰਪੰਚਾਂ ਦਾ ਰੋਲ ਖਤਮ ਹੋ ਗਿਆ, ਨਵਿਆਂ ਨੂੰ ਦਿੱਤਾ ਜਾਣਾ ਸੀ। ਪ੍ਰਬੰਧਕ ਕਹਿੰਦੇ ਸਾਨੂੰ ਰਿਕਾਰਡ ਹੀ ਨਹੀਂ ਮਿਲਿਆ, ਕਿਉਂਕਿ ਜਿਹੜੇ ਬੱਗਾ ਸਿੰਘ ਪੰਚਾਇਤ ਸੈਕਟਰੀ ਤੇ ਜਸ਼ਨਦੀਪ ਸਿੰਘ ਚੰਦੇਲ ਪੰਚਾਇਤ ਸੈਕਟਰੀ ਆ, ਇਹ ਦੋ ਪਤਾ ਨਹੀਂ ਵੀ ਇਹਨਾਂ ਦਾ ਕੌਣ ਮਤਲਬ ਸਿਰਜਣਹਾਰ ਆ ਜਿਹੜਾ ਇਹਨਾਂ ਨੂੰ ਬਚਾ ਰਿਹਾ ਜੀ। ਇਸ ਕੇਸ ਨੂੰ ਕੋਈ ਹੱਥ ਹੀ ਨਹੀਂ ਪਾ ਰਿਹਾ ਜੀ।
ਸਮਝੋਂ ਬਾਹਰ ਹੋਈ ਪਈ ਆ ਸਰ। 120 ਕਰੋੜ 87 ਲੱਖ ਦਾ ਗਬਨ ਮਹਿਕਮੇ ਦੀ ਰਿਪੋਰਟ ਕਹਿ ਰਹੀ ਹੈ। ਅਸੀਂ ਕਹਿੰਦੇ ਆ ਵੀ ਜੇ ਇਹ ਪੰਜ ਪਿੰਡਾਂ ਦਾ ਰਿਕਾਰਡ ਮਿਲ ਜੇ, ਇਹ ਗਬਨ 200 ਕਰੋੜ ਤੋਂ ਵੀ ਉੱਪਰ ਹੋ ਸਕਦਾ।
ਜਿਹੜਾ ਤੁਸੀਂ ਇਹ ਮਸਲਾ ਰਾਜਾ ਸੰਧੂ ਹੈ, ਮਾਸਟਰ ਮਾਈਂਡ ਕਹਿੰਦੇ ਉਹਦੀ ਥੋੜੀ ਜਿਹੀ ਡਿਟੇਲ ਦਿਓਗੇ ਕਿ ਉਹਦੀ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਹੈ ਜਿਹੜੀ ਉਹਨਾਂ ਦੀ?
ਜੀ,
ਕਿਹੜੀ ਪਾਰਟੀ ਦਾ ਉਹ?
ਸਰ ਦੇਖੋ, ਉਹ ਤਾਂ ਸਾਰੀਆਂ ਪਾਰਟੀਆਂ ਦਾ ਜੀ, ਸਾਡੇ ਕੋਲ ਵੀ ਆਉਂਦਾ ਰਿਹਾ ਜੀ ਉਹ, ਜਦੋਂ ਮੈਂ ਜੌਬ 'ਚ ਸੀ ਸਾਡੇ ਕੋਲ ਵੀ, ਸਾਨੂੰ ਵੀ ਕਹਿੰਦਾ ਸੀ ਮੇਰੇ ਨਾਲ ਰਲ ਕੇ ਕੰਮ ਕਰੋ। ਅਸੀਂ ਕਹਿੰਦੇ ਸੌਰੀ, ਆਪਾਂ ਇਹ ਜਿਹਾ ਕੰਮ ਹੀ ਨਹੀਂ ਕਰਦੇ। ਠੀਕ ਆ। ਅਸਲ ਦੇ ਵਿੱਚ ਉਹਨਾਂ ਨੇ ਇਹ ਫਰਮਾਂ ਜਿਹੜੀਆਂ ਨੇ ਸਰ, ਇਹ ਜਿਹੜੀ ਤੁਸੀਂ ਇਨਵੋਲਵਮੈਂਟ ਦੀ ਗੱਲ ਕਰਦੇ ਹੋ, ਜਿਹੜੀਆਂ ਫਰਮਾਂ ਤੁਹਾਨੂੰ ਮੈਂ ਦੱਸ ਰਿਹਾ, ਜਦ ਤੱਕ ਇਹਨਾਂ ਦੀ ਬਰੀਕੀ ਨਾਲ ਜਾਂਚ ਨਹੀਂ ਹੁੰਦੀ, ਜਦ ਤੱਕ ਇਹ ਕੇਸ ਈਡੀ ਕੋਲੇ ਨਹੀਂ ਜਾਂਦਾ, ਉਦੋਂ ਤੱਕ ਇਹਦੀਆਂ ਪਰਤਾਂ ਨਹੀਂ ਖੁੱਲ੍ਹਣੀਆਂ ਸਰ।
ਈਡੀ ਵੀ ਲੈ ਕੇ ਬਹਿ ਜਾਂਦੀ ਹੈ।
ਇਹ ਰਹਿੰਦਾ ਚੰਡੀਗੜ੍ਹ?
ਰਹਿੰਦਾ ਚੰਡੀਗੜ੍ਹ ਆ।
ਕਿੱਥੇ?
ਮੈਨੂੰ ਨਹੀਂ ਪਤਾ, ਚੰਡੀਗੜ੍ਹ ਰਹਿੰਦਾ ਜੀ।
ਤੇ ਮੁੱਖ ਅਧਿਕਾਰੀ ਕਿਹੜੇ ਨੇ ਜਿਹੜੇ ਤੁਹਾਡੇ ਮੁਤਾਬਕ ਜਿਹੜੇ ਇਹ ਘਪਲੇ 'ਚ ਸ਼ਾਮਲ?
ਸ਼੍ਰੀਮਤੀ ਰੁਪਿੰਦਰਜੀਤ ਕੌਰ, ਸ਼੍ਰੀਮਤੀ ਸਿਮਰਤ ਕੌਰ, ਉਸ ਤੋਂ ਬਾਅਦ ਸ੍ਰੀ
ਇਹ ਕੀ ਹੈ, ਡੀਡੀਪੀਓ?
ਬੀਡੀਓ ਨੇ ਜੀ।
ਬੀਡੀਓ।
ਗੁਰਪ੍ਰੀਤ ਸਿੰਘ ਦੋ ਨੇ ਜੀ, ਗੁਰਪ੍ਰੀਤ ਸਿੰਘ ਮੰਗਟ ਤੇ ਗੁਰਪ੍ਰੀਤ ਸਿੰਘ ਕੱਲਾ। ਇਹ ਚਾਰ ਹਾਂ, ਇਹ ਬੀਡੀਓ, ਚਾਰ ਬੀਡੀਓਜ਼ ਨੇ ਇਹਦੇ ਵਿੱਚ ਇਹ ਮਤਲਬ ਜਿਹਨਾਂ ਨੇ।
ਵੀਡੀਓ?
ਤੇ ਵੀ ਹਿੱਸਾ ਗਿਆ ਉਹ ਸਾਰਿਆਂ ਨੂੰ ਜਿਹੜੇ ਇਨਕੁਆਇਰੀਆਂ ਬੰਦ ਕਰੀ ਜਾਂਦੇ, ਐਕਸ਼ਨ ਨਹੀਂ ਲੈਂਦੇ।
ਦੇਖੋ, ਆਹ ਦੇਖੋ, ਦਲਰਾਜ ਸਿੰਘ ਸੰਧਵਾਂ ਨੇ ਤੇ ਸੰਧਾਂ ਵਾਲੀਆਂ ਤੁਹਾਨੂੰ ਦਿਖਾਈ ਮੈਂ ਲੈਟਰ। ਜੇ ਅਸੀਂ ਇਹਦੀ ਪੈਰਵਾਈ ਨਾ ਕਰਦੇ, ਸਾਰੇ ਤੱਕ ਇਨਕੁਆਇਰੀ ਬੰਦ ਹੋ ਗਈ ਸੀ।